ਜਿਹੜਾ ਹੌਸਲਾ ਦਿੱਤਾ ਸਾਡੇ ਜਾਨਵਰ ਲੈ ਕੇ ਆਏ ਸਾਥੀਆਂ ਨੂੰ। ਸ਼ੁਰੂਆਤਾਂ ਹੋ ਚੁੱਕੀ ਹੈ। ਬਹੁਤ ਵਧੀਆ ਪਹਿਲਾ ਬੱਕਰੀ ਮੇਲਾ ਹੈ ਸੂਰੇ ਵਾਲੇ ਪਿੰਡ ਦੇ ਵਿੱਚ।
ਪਹਿਲਾ ਰਾਉਂਡ ਚੱਲ ਰਿਹਾ ਜੀ। ਅੰਕਲ ਇਧਰਲੇ ਪਾਸੋਂ ਪਰਲੇ ਪਾਸੇ ਹੋ ਜਾਓ ਬਾਈ ਬਣ ਕੇ, ਉਧਰਲੇ ਪਾਸੇ ਹੋ ਜਾਓ ਬਾਈ।
ਆਓ ਵੀ ਸਮੁੰਦਰ ਗਰੁੱਪ ਦਾ ਕਹਿੰਦੇ ਦਿਲਬਾਗ ਬੱਕਰਾ ਹੈ, ਖੀਰਾ ਬੱਕਰਾ ਦਿਲਬਾਗ, ਬੜਾ ਪਿਆਰਾ ਨਾਮ ਹੈ। ਤੇ ਰਾਜਪ੍ਰੀਤ ਸਾਡਾ ਬਾਈ ਹੈ, ਇੰਗਲੈਂਡ ਤੋਂ ਲਾਈਵ ਆਨੰਦ ਮਾਣ ਰਿਹਾ ਹੈ। ਤੇ ਵੱਡੀ ਚਰਚਾ ਕਹਿੰਦੇ ਰਾਜਪ੍ਰੀਤ ਜੈਤੋ ਵਾਲੇ ਸਾਡੇ ਭਰਾ ਦੀ ਤੇ ਸਮੁੰਦਰ ਗਰੁੱਪ ਦੀ ਬਹੁਤ ਵੱਡੀ ਚਰਚਾ ਹੈ। ਦਿਲਬਾਗ ਸਮੁੰਦਰ ਗਰੁੱਪ ਦਾ ਕਹਿੰਦੇ ਬੱਕਰਾ, ਬਰਬਰੀ ਨਸਲ ਖੀਰਾ ਬੱਕਰਾ। ਤੇ ਸਾਡੇ ਸਾਰੇ ਸਾਥੀ ਅੱਜ ਸਮੁੰਦਰ ਗਰੁੱਪ ਵਾਲੇ ਆਏ ਹੋਏ ਆ, ਸਾਰੇ ਸਾਥੀਆਂ ਦਾ ਧੰਨਵਾਦ ਹੈ। ਸਾਡੇ ਭਰਾ ਨੇ ਔਰ ਬਹੁਤ ਵੱਡਾ ਯੋਗਦਾਨ ਹੈ ਸਾਡੇ ਵੀਰਾਂ ਦਾ ਵੀ, ਤਹਿ ਦਿਲੋਂ ਧੰਨਵਾਦ ਹੈ। ਅੱਗੇ ਆਪਾਂ ਦੇਖਦੇ ਹਾਂ ਵੀ
ਅੰਕਲ ਤੰਗ ਨਾ ਕਰੋ, ਤੰਗ ਨਹੀਂ ਕਰੀਦਾ।
ਜਿਹੜਾ ਮੇਲਾ ਤੁਸੀਂ ਦੇਖ।
ਮੱਲਣ ਪਿੰਡ ਤੋਂ ਜਾਰਡਨ ਬੱਕਰਾ ਨਾਂ ਰੱਖਿਆ ਹੋਇਆ ਜਾਰਡਨ।
ਚੱਲ ਗਾਂਹ ਤੁਰਿਆ ਜਾ, ਅੱਗੇ ਰਹਿ, ਬਰਾਬਰ ਹੀ ਰਹਿ।
ਮੈਂ ਵੀ ਖਾਣਾ। ਬਾਈ ਨੂੰ ਕਿਹਾ ਕਮੈਂਟਰੀ ਕਰੀ ਚੱਲ ਨਾ,
ਉਹ ਬਸ ਕਿਉਂ ਪ੍ਰੋਬਲਮ
ਕਮੈਂਟਰੀ ਤਾਂ ਚੱਲੀ ਜਾਣਗੇ।
ਉਹ ਰੋ ਆਹ ਬਾਬਾ ਬਾਬਾ।
ਓਏ ਉਹੀ ਤਾਂ ਸੋਹਣੀ ਲੱਗਣੀ ਤਾਂ ਹੀ ਕੋਈ ਆਵੇ।
ਉਹ ਯਾਰ ਕੌਡੀ ਚੱਲੀ ਜਾਂਦੀ ਆ ਭੈਣ ਦੀ, ਤੂੰ ਮਗਰ ਮਗਰ ਬੋਲੀ ਜਾਣਾ।
ਤੇ ਕੌਡੀ ਵਾਲਾ ਹਿਸਾਬ ਹੀ ਆ।
ਉਹ ਨਹੀਂ,
ਚੁੱਪ ਯਾਰ, ਐ ਨੂੰ ਕਰ ਤੀਸਰੀ
ਮੈਂ ਮਿਹਨਤ ਕਰਕੇ ਚੁੱਪ ਕਰਾਇਆ ਉਹਨੂੰ।
ਕੱਟ ਦੇ ਲੈ ਯਾਰ, ਪੌਜ਼ ਕਰ ਲੈ, ਕੱਟ ਦੇ ਲੈ, ਇਹਨਾਂ ਵਿੱਚੋਂ ਕੱਟਣੇ ਪੈਣੇ।
ਜਿਹੜੀ ਚੀਜ਼ ਆਪਾਂ ਵੇਖਣੀ ਉਹ ਤਾਂ ਦਿਖਣ ਨਹੀਂ ਦੇਣੀ ਆਪਾਂ।
ਇਹ
ਬੜੇ ਉੱਚੀ ਬੋਲਿਆ ਕਰ। Hello hello.
ਕੋਈ ਵੀ ਨਹੀਂ ਅਜੇ ਤੱਕ।
ਆ ਲੱਤ ਫੜਨ ਵਾਲਾ ਵੀ ਇਹਨਾਂ ਦਾ ਐਕਸ਼ਨ ਗਲਤ ਆ।
ਜਿਵੇਂ ਵਧੀਆ ਨੇ ਗੁਰਦੁਆਰਾ ਦਾ ਹੋ ਜਾਂਦੀਆਂ।
ਫੇਰ ਡਾਲਰ ਬੰਦਾ
ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਆਪਣੇ ਜਾਨਵਰਾਂ ਦੀ ਜਿਹੜੀ ਮਾੜੀਆਂ ਮੋਟੀਆਂ ਬਰੀਕੀਆਂ ਰਹਿੰਦੀਆਂ, ਕਮੀਆਂ ਪੇਸ਼ੀਆਂ ਰਹਿੰਦੀਆਂ, ਪੂਰੀਆਂ ਕਰਕੇ ਫੇਰ ਆਉਣਗੇ। ਤੇ ਇਹ ਆਈ ਆ ਜਿਹੜੇ ਮਾਨਸ।
ਹੈਲੋ।
ਅਜੇ ਆਂਦਾ ਸੀ ਇਹ ਇਹਨੂੰ ਆ ਕਮੈਂਟਰੀ ਕਰੇ, ਉਹਨੇ ਆਹ ਖੜਾ ਨਹੀਂ ਹਟਦਾ, ਬੋਲੀ ਜਾਂਦਾ, ਉਸ ਨਹੀਂ ਸੁਣਨ ਦੇਣਾ ਸੀ ਇਹਨੇ। ਪਵਨ ਮਾੜਾ ਪਰਲੇ ਪਾਸੇ ਹੋ ਜਾ ਕਰੋ, ਖੁੱਲਾ ਕਰਦਿਆ ਕਰੋ ਮਾੜਾ, ਪਸ਼ੂ ਦਿਸਣ ਦਿਆ ਕਰੋ।
ਬੱਚਾ।
ਪਰਲੇ ਪਾਸੇ
ਉਹ ਨਹੀਂ ਚੱਲਦਾ ਮੈਂ ਹੀ ਆਪਦੇ ਪਾਸੇ।
ਹਾਂ, ਠੀਕ ਹੈ ਵੀਰੇ।
ਪਰੇ ਨੂੰ ਕਰੋ, ਹੁਣ ਇੱਕ ਦੂਜੇ ਦੇ ਅੱਗੋਂ ਦੀ ਹੋਵੋਗੇ, ਪਰੇ ਨੂੰ ਹੋ ਜਾ ਕਰੋ। ਹਾਂ
ਹੁਣ ਪਰਲੇ ਪਾਸੇ ਨੂੰ ਬਈ।
ਮੇਲਾ ਜਿਹੜਾ ਵੀ ਕਰਾਇਆ ਜਾ ਰਿਹਾ ਖੀਰੇ
ਨਾਲ ਰਾਜਦੀਪ ਬਾਈ ਇੰਗਲੈਂਡ ਤੋਂ ਲਾਈਵ ਆਨੰਦ ਮਾਰ ਰਿਹਾ।
ਚੱਲ ਹੈ ਇਹਨੂੰ ਹੋ ਜਾਊਗਾ।
ਸਮੁੰਦਰ ਗਰੁੱਪ ਦੀ ਬਹੁਤ ਵੱਡੀ ਚਰਚਾ ਬਈ ਮੇਲਿਆਂ ਤੇ।
ਖਾਦਾ ਇਹਦਾ ਕੰਜਰ ਦਾ। ਅਜੇ ਤਾਂ ਮੈਂ ਆਖਤਾ ਇਹਨੂੰ, ਮੈਂ ਕਿਹਾ ਭਰਾਵਾ ਹੋਰ ਵੀ ਕਿਸੇ ਦੀ ਸੁਣ ਲਈ। ਮੈਂ ਮੈਂ ਤੂੰ ਤਾਂ ਸਾਹ ਹੀ ਨਹੀਂ ਲੈਂਦਾ। ਅਜੇ ਆਖੀ ਨਹੀਂ ਵੀ ਤੂੰ ਉਹ ਭਰਾਵਾ ਬ- ਹੱਥ ਬੰਨੇ ਵੇਖੀ ਕਿਤੇ ਆਖ ਨਾ ਦੇ, ਮਹਾ ਚੁੱਪ ਕਰਾਇਆ, ਆਪੇ ਬੋਲੂ ਕੋਈ ਨਹੀਂ।
ਪੰਜਾਬ ਦੀ
ਤੂੰ ਆਪਦੀ ਆਵਾਜ਼ ਦੇ,
ਖੜਕਾ ਲਿਓ, ਖੜਕਾ ਖੜਕਾ ਲਿਓ। ਜੱਟ ਸਾਹਿਬਾਨ ਬਾਈ ਅਰਸ਼ਦੀਪ ਸਾਡੇ ਜੱਟ ਸਾਹਿਬਾਨ, ਬਾਈ ਪ੍ਰੀਤਮ ਜੀ, ਬਾਈ ਕ੍ਰਿਸ਼ਨ ਜੀ, ਸਾਡੇ ਬਾਈ ਰਜਿੰਦਰ ਜੀ ਅੱਜ ਦੇ ਪਹਿਲੇ ਬੱਕਰੀ ਮੇਲੇ ਦੇ ਸਾਡੇ ਜੱਜ ਸਾਹਿਬਾਨ ਪਹੁੰਚੇ ਹੋਏ ਆ।
ਕੋਈ ਨਾ ਲਈ ਜਾਂਦਾ।
ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਸਾਡੇ ਜੱਜ ਸਾਹਿਬਾਨਾਂ ਦਾ, ਜੋ ਪੂਰੀ ਐਨ ਗੌਰ ਦੇ ਨਾਲ, ਪੂਰੀ ਬਰੀਕੀ ਦੇ ਨਾਲ ਦੇਖ ਰਹੇ ਆ ਜਾਨਵਰਾਂ ਨੂੰ ਤੇ ਫਿਰ ਫੈਸਲੇ ਜਿਹੜੇ ਸਾਰੇ।
ਪਵਨ ਬਾਈ ਪਰਲੇ ਪਾਸੇ ਹੋ ਜਾ ਕਰੋ ਮਾੜਾ ਜਿਹਾ, ਹੁਣ ਉਹ ਪਾਸੇ ਕੀਤਾ।
ਪਿੰਡ ਸੂਰੇਵਾਲਾ, ਬੱਕਰਾ ਮੰਡੀ, ਪੰਜਾਬ। ਇਹ ਜਿਹੜਾ ਆਪਣਾ ਫੇਸਬੁੱਕ ਤੇ ਵੀ ਪੇਜ ਬਣਿਆ ਹੋਇਆ ਆਪਣਾ, ਇਹ ਪੇਜ ਇੰਸਟਾਗ੍ਰਾਮ ਤੇ ਬਣਿਆ ਹੋਇਆ। ਇਹ ਪੇਜ ਨੂੰ ਫੋਲੋ ਕਰ ਲਓ ਤੇ ਵੱਧ ਤੋਂ ਵੱਧ।
ਬਹੁਤ ਵੱਡੀ ਬਾਡੀ ਦਾ ਬੱਚਾ ਦੋਸਤੋ, ਪਿੰਡ ਚੁੱਗੇ ਕਲਾਂ ਤੋਂ ਲੈ ਕੇ ਆਇਆ ਬਾਈ ਜਗਸੀਰ।
ਮੰਡੀ ਵੀ ਲੱਗਦੀ ਆ ਸੂਰੇ ਵਾਲੇ ਦੇ ਵਿੱਚ ਤੇ ਆ ਪਹਿਲਾ ਜਿਹੜਾ ਬਾਈ ਵਰਗਿਆਂ ਨੇ ਬੱਕਰੀ ਮੇਲਾ ਕਰਵਾ ਕੇ ਇਤਿਹਾਸ ਰਚਤਾ। ਤੇ ਅਗਲੇ ਸਾਲ ਵੀ ਕਹਿੰਦਾ ਹੋਰ ਬਾਈ ਦਾ ਹੋਰ ਪੂਰੇ ਪੰਜਾਬ ਦੇ ਵਿੱਚ
ਬਾਈ ਲਾਈਵ ਹੋਇਆ ਖੜਾ ਮੈਂ।
ਜਾਨਵਰ ਲੈ ਕੇ ਆਏ ਹੋਏ ਆ।
ਹਾਂ
ਦੇਖੋ ਵੀ
ਠੀਕ,
ਢੋਲ ਦੇ ਡੱਗੇ ਤੇ ਲਲਕਾਰੇ ਵੱਜਦੇ ਆ ਮੇਲੇ ਤੇ ਤਿਉਹਾਰ ਸਾਂਝੇ ਹੁੰਦੇ। ਐਦਾਂ ਦੇ ਮੇਲੇ ਹਰ ਇੱਕ ਪਿੰਡ ਦੇ ਵਿੱਚ ਜ਼ਰੂਰੀ ਹੈ।
ਰਮਨ ਬਾਈ ਸਾਈਡ ਤੇ।
ਬਹੁਤ ਵਧੀਆ ਜਿਹੜਾ ਮਾਹੌਲ ਬਣਿਆ ਹੋਇਆ ਹੈਗਾ ਹਰ ਇੱਕ ਪਿੰਡ ਦੇ ਵਿੱਚ ਏਦਾਂ ਦੇ ਮੇਲੇ।
ਉਹਨਾਂ ਨੂੰ ਵੀ ਆਖਿਆ ਕਰੋ ਮਾੜਾ ਜਿਹਾ ਸਾਈਡ ਤੇ ਰੱਖ। ਆਹ ਬੱਚਾ ਜਿੱਤੂਗਾ ਪਹਿਲੇ ਤੇ ਆਜੇ, ਦੂਜੇ ਤੇ ਆਜੇ, ਜਾਂ ਜਿੱਤੂ ਉਹ ਇੱਕ ਨੰਬਰ ਆ।
ਨੌਜਵਾਨ ਜਿਹੜੇ ਹੈਗੇ ਆ ਕੰਮਾਂ ਕਾਰਾਂ ਦੇ ਵਿੱਚ
ਸੋਹਣਾ ਬੱਚਾ ਦੋਨਾਂ ਦਾ।
ਹਾਂ
ਬੱਕਰੀ ਰੱਖੂ।
ਥੋੜੇ ਪੂਰੇ ਸਨ।
ਜਾਓ।
ਐਕਟੀਵਿਟੀ ਵੀ ਕਰਾਉਂਦੇ ਕੋਈ ਆਪਣਾ
ਘੋੜੇ ਨਹੀਂ ਫੜਿਆ ਜਾਣਾ ਯਾਰ, ਮੈਂ ਵੀ ਖਾਣੀ। ਪਾਣੀ ਇੱਥੇ ਮੰਗਾ ਲੈਂਦੇ। ਉਹ ਦੋ ਜਣ ਨਹੀਂ ਫੜਿਆ ਜਾਣਾ। ਉਹਦੀ ਨੱਪੀ ਕਰਾ।
ਹੂੰ ਕਹਿੰਦਾ
ਮੈਂ ਤਾਂ ਮੈਂ ਉਹਦੇ ਲਾ ਦਾ ਨੱਪੀ ਕਰਾ।
ਤੈਨੂੰ ਦੱਸਿਆ ਉਹ ਬੋਲ ਖਾਧਾ ਹੀ ਨਹੀਂ, ਪਤਾ ਨਹੀਂ ਕੀ ਖਾਧਾ।
ਬਿਰਤੀ ਲੱਗੀ ਇਹਦੇ।
ਵੀ ਬੰਦਾ ਯਾਰ ਸਾਹ ਲੈ ਲੈ ਮਾੜਾ ਮੋਟਾ। ਬਾਈ ਫਲਾਨਾ ਬਾਂਦਰ, ਬਾਈ ਫਲਾਨਾ ਬਾਂਦਰ, ਸਾਰਿਆਂ ਦੇ ਨਾਲ ਕਾਪੀ ਭਰੀ ਫਿਰਦਾ, ਕਾਪੀ ਭਰੀ ਫਿਰਦਾ ਤੇਰਾ ਯਾਰ।
ਚਲਾ ਦੇ, ਚਲਾ ਦੇ।
ਉਹ ਤਾਂ ਆਪ ਹੀ ਚਲਾਊ ਹੁਣ। ਪਹਿਲਾ ਰਾਉਂਡ ਜਦੋਂ ਖਤਮ ਹੋ ਗਿਆ। ਉਹ
ਮੈਕ ਤੇ ਹੀ ਚੱਲ ਪਿਆ। ਮੈਕ ਤੇ ਚੱਲ ਪਿਆ।
ਪਹਿਲਾ ਰਾਉਂਡ ਰਿੰਗ ਨੰਬਰ ਦੋ ਦੇ ਵਿੱਚ ਆਪਾਂ ਦੇਖ ਰਹੇ ਵੀ ਖੀਰੇ ਬੱਕਰੇ ਬਰਬਰੀ ਨਸਲ, ਥੋੜੇ ਬੱਕਰੇ ਜਿਹੜੇ ਹੁਣ ਬਾਕੀ ਹੈ। ਜੱਜ ਸਾਹਿਬਾਨ ਸਾਡੇ ਅੱਜ ਦੇ ਇਸ ਮੇਲੇ ਤੇ ਆਪਣੀ ਵੱਡੀ ਭੂਮਿਕਾ ਨਿਭਾ ਰਹੇ ਨੇ, ਵੱਡੀਆਂ ਡਿਊਟੀਆਂ ਦੇ ਰਹੇ ਨੇ।
ਹਾਂ ਬਾਈ, ਨਹੀਂ ਨਹੀਂ ਵੀਡੀਓ ਬਣਾਈ ਜਾਂਦਾ ਮੈਂ ਵੀਡੀਓ।
ਵਰਿੰਦਰਪਾਲ ਸਿੰਘ ਜੀ ਸਾਡੇ ਜੱਜ ਸਾਹਿਬਾਨ, ਅਰਸ਼ਦੀਪ ਸਿੰਘ ਜੀ, ਪ੍ਰੀਤਮ ਸਿੰਘ ਜੀ, ਕ੍ਰਿਸ਼ਨ ਸਿੰਘ ਜੀ, ਪ੍ਰਹਲਾਦ ਸਿੰਘ ਜੀ, ਰਜਿੰਦਰ ਸਿੰਘ ਜੀ ਸਾਡੇ ਜੱਜ ਸਾਹਿਬਾਨ ਨੇ।
ਇਹ ਤੋਂ ਬਾਅਦ, ਹਾਂ ਇਹ ਤੋਂ ਬਾਅਦ ਚ ਲਾਈਵ ਦਿਖਾਊਂਗਾ, ਪਹਿਲਾ ਰਾਉਂਡ ਚੱਲ ਲੈਂਦੇ।
ਸੋ ਤਹਿ ਦਿਲੋਂ ਧੰਨਵਾਦ ਕਰਦੇ ਆ ਸਾਡੇ ਸਾਰੇ ਹੀ ਜੱਜ ਸਾਹਿਬਾਨਾਂ ਦਾ। ਪਿੰਡ ਸੂਰੇਵਾਲੇ ਦੇ ਵਿੱਚ ਪਹਿਲੀ ਜਿਹੜਾ ਪਹਿਲਾ ਮੇਲਾ ਆਪਾਂ ਦੇਖ ਰਹੇ ਹਾਂ, ਬੱਕਰੀ ਮੇਲਾ, ਬਰਬਰੀ ਨਸਲ ਦੀਆਂ ਬੱਕਰੀਆਂ
ਸ਼ੇਅਰ ਸ਼ੇਅਰ ਨਹੀਂ ਬੋਲਦਾ ਬਾਡੀ ਵਾਲਿਆਂ ਦਾ।
ਤੇ ਬਰਬਰੀ ਨਸਲ ਦੇ ਬੱਕਰੇ, ਖੀਰੇ ਬੱਕਰੇ ਤੇ
ਨਾ ਤਾਂ ਬਹੁਤ ਬੋਲੀ ਜਾਂਦਾ।
ਨਾ ਹੀ
ਖੀਰੀਆਂ ਬੱਕਰੀਆਂ। ਇਹ ਬੱਕਰਿਆਂ ਦਾ ਜਿਹੜਾ ਦੋ ਨੰਬਰ ਰਿੰਗ ਦੇ ਵਿੱਚ ਆਪਾਂ ਦੇਖ ਰਹੇ ਹਾਂ ਮੁਕਾਬਲਾ ਹੋ ਰਿਹਾ ਹੈ।
ਉਧਰਲੇ ਤੰਗ ਹੋਈ ਜਾਂਦੇ ਹੋਣੇ ਯਾਰ, ਆਪਾਂ ਵੀ ਅੜੇ ਖੜੇ ਇੱਧਰ ਹਨਾ।
ਪਹਿਲਾ ਰਾਉਂਡ ਹੈ।
ਉਹ ਬਾਈ ਯਾਰ
ਲਾਈਨ ਬਣਾਈ ਖੜੇ, ਲਾਈਨ ਬਣਾਈ ਖੜੇ ਥੱਲੇ ਬਹਿ ਗਏ।
ਪਹਿਲੇ ਰਾਉਂਡ ਦੇ ਵਿੱਚ ਦੇਖਦੇ ਹਾਂ ਵੀ ਆਪਾਂ ਕੌਣ ਬਾਜੀ ਮਾਰਦਾ ਹੈ।
ਹੂੰ
ਸਮੇਂ ਸਮੇਂ ਦੇ ਨਾਲ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਦਿੰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਆ ਸਾਡੇ ਸਾਰੇ ਸਾਥੀਆਂ ਦਾ। ਮੰਚ ਤੇ ਵਿਰਾਜਮਾਨ ਸਾਡੀਆਂ ਸਾਰੀਆਂ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਦਾ ਵੀ ਧੰਨਵਾਦ ਕਰਾਂਗੇ।
ਇਧਰ ਨੂੰ ਪਿੱਛੇ ਨੂੰ ਹੋ ਜਾਵਾ, ਇਧਰੋਂ ਸੂਰਜ ਵੱਜੂਗਾ ਨਹੀਂ ਤਾਂ।
ਸਾਡੇ ਸ਼ੁਰੂ ਹੋਣ ਜਾ ਰਿਹਾ ਜੀ ਰਿੰਗ ਨੰਬਰ ਦੋ ਦੇ ਵਿੱਚ, ਤੇ ਖੀਰੀਆਂ ਪੱਠਾਂ ਬਾਈ ਜੀ ਇੱਕ ਨੰਬਰ ਰਿੰਗ ਦੇ ਵਿੱਚ ਲੈ ਕੇ ਆ ਜਾਓ ਜਲਦੀ ਦੇ ਨਾਲ। ਖੀਰੀਆਂ ਪੱਠਾਂ ਜਲਦੀ ਲਿਆਓ ਜੀ ਇੱਕ ਨੰਬਰ ਰਿੰਗ ਦੇ ਵਿੱਚ।
ਹੈਲੋ ਬਾਈ ਜੀ, ਜਿੰਨੇ ਵੀ ਭਰਾ ਇੱਧਰ ਸਟੇਜ ਵਾਲੀ ਸਾਈਡ ਆ ਜਾਲ ਦੇ ਖੜੇ ਆ, ਇੱਧਰਲੀ ਬਾਹਰਲੀ ਸਾਈਡ ਆ ਜਾਓ ਸਾਰੇ। ਇੱਧਰਲੀ ਸਾਈਡ ਆ ਰਿੰਗ ਆਪਣੇ ਕੋਲੇ ਜਮਾ ਖਾਲੀ ਪਿਆ ਦੇਖਣ ਨੂੰ। ਸਟੇਜ ਦੇ ਅਗਲੇ ਪਾਸੋਂ ਸਾਰੇ ਭਰਾ ਇੱਧਰ ਬਾਹਰਲੀ ਸਾਈਡ ਆ ਜਾਓ, ਹੱਥ ਬੰਨ੍ਹ ਕੇ ਬੇਨਤੀ ਆ। ਜਿੰਨੇ ਵੀ ਭਰਾ ਇੱਧਰ ਖੜੇ ਆ, ਇੱਧਰ ਸਟੇਜ ਤੋਂ ਇੱਧਰ ਬਾਹਰਲੀ ਸਾਈਡ ਆ ਜਾਓ, ਇੱਧਰ ਬਾਹਰਲੀ ਸਾਈਡ ਆ ਜਾਓ ਬਾਈ ਜੀ। ਸਟੇਜ ਉਧਰਲੇ ਪਾਸੇ ਬਹੁਤ ਜਗ੍ਹਾ ਪਈ ਆ, ਕੁਰਸੀਆਂ ਵੀ ਪਈਆਂ ਹੋਣਗੀਆਂ, ਕੁਰਸੀਆਂ ਤੇ ਬੈਠ ਕੇ ਦੇਖ ਲਓ ਭਾਵੇਂ। ਬਾਈ ਜੀ ਇੱਧਰਲੀ ਸਾਈਡ ਆ ਜਾਓ, ਇੱਧਰਲੀ ਸਾਈਡ ਕਲੀਅਰ ਕਰ ਦਿਓ। ਬਾਈ ਜੀ ਆ ਜਿਹੜੇ ਭਰਾਵਾਂ ਕੋਲੇ ਜਾਨਵਰ ਆ, ਇਹ ਵੀ ਬਾਹਰਲੀ ਸਾਈਡ ਲੈ ਜਾਓ। ਬਾਈ ਜੀ ਇੱਧਰ ਬਾਹਰਲੀ ਸਾਈਡ ਕਰ ਲਓ ਜਾਨਵਰ ਸਟੇਜ ਤੋਂ।
ਲਓ ਵੀ ਅੱਠ ਜਾਨਵਰ, ਪਹਿਲਾਂ ਸੱਤ ਸੀਗੇ ਤੇ ਅੱਠਵਾਂ ਇੱਕ ਜਾਨਵਰ ਹੋਰ ਆਇਆ ਵਿੱਚ, ਤਰਾਜ ਵਾਲਾ ਸੀ ਜਿਹੜਾ। ਤੇ ਸਾਰਾ ਫੈਸਲਾ ਜੱਜ ਕਰਨਗੇ, ਜਿਵੇਂ ਵੀ ਹੋਇਆ ਤੁਹਾਡੇ ਸਾਹਮਣੇ ਅਨਾਉਂਸ ਕੀਤਾ ਜਾਊਗਾ ਨਾਲ ਬਾਈ ਵੱਲੋਂ। ਹਾਂ, ਇਹ ਵੀ ਇਹਦੇ ਇਸ ਲਾਈਨ ਦਾ ਬੱਕਰਾ ਹੈਗਾ, ਸਮੁੰਦਰ ਦੀ ਲਾਈਨ ਦਾ ਹੈ। ਇਦੋਂ ਮੇਰੇ ਕੋਲ ਵੱਡਾ,
ਕੁਆਲਿਟੀ ਵੇਖ ਕਰਤਾਰ, ਕੰਨਾਂ ਦੀ ਕੁਆਲਿਟੀ ਵੇਖ।
ਮੇਰੇ ਕੋਲ ਇਦੋਂ ਵੱਡਾ।
ਮੈਂ ਵੀ ਲੈਣਾ ਇੱਕ।